ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜ ਗੱਲਾਂ ਬਾਰੇ ਜੋ ਕਿ ਤੁਹਾਡੇ ਜੀਵਨ ਨੂੰ ਬਦਲ ਦੇਣਗੀਆਂ ਜਾਂ ਫਿਰ ਜੀਵਨ ਨੂੰ ਖਰਾਬ ਕਰਨ ਵਾਲੀਆਂ ਜਾਂ ਜੀਵਨ ਤੇ ਬੁਰਾ ਪ੍ਰਭਾਵ ਪਾਉਂਦੀਆਂ ਹੋਣ। ਆਓ ਗੱਲ ਕਰਦੇ ਹਾਂ ਇਹਨਾਂ ਪੰਜ ਗੱਲਾਂ ਬਾਰੇ। ਪਹਿਲੇ ਪੰਜ ਗੱਲਾਂ ਮਨੁੱਖ ਦੇ ਜੀਵਨ ਤੇ ਬੁਰਾ ਪ੍ਰਭਾਵ ਪਾਉਂਦੀਆਂ ਹਨ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਦੂਜਾ, ਜੋ ਪੰਜ ਗੱਲਾਂ ਜੀਵਨ ਨੂੰ ਸੁਧਾਰਦੀਆਂ ਹਨ: ਮੁਆਫ ਕਰਨਾ, ਪਿਆਰ, ਆਦਰ, ਚੰਗੀ ਸੰਗਤ, ਸੱਚ ਬੋਲਣਾ। ਤੀਜਾ, ਪੰਜ ਗੱਲਾਂ ਮਨੁੱਖ ਨੂੰ ਹੰਕਾਰੀ ਬਣਾਉਂਦੀਆਂ ਹਨ: ਮਾਇਆ, ਮੇਰ, ਤੇਰ, ਚੌਧਰ, ਸੁਹੱਪਣ, ਆਪਣੀ ਪੂਜਾ। ਚੌਥਾ, ਪੰਜ ਗੱਲਾਂ ਮਨੁੱਖ ਦੇ ਜੀਵਨ ਨੂੰ ਉੱਚਾ ਉਠਾਉਂਦੀਆਂ ਹਨ: ਪਰਮਾਤਮਾ ਦੀ ਬੰਦਗੀ, ਚੰਗੇ ਕਰਮ, ਗਰੀਬ ਦੀ ਸੇਵਾ, ਸੱਚਾ ਪਿਆਰ, ਹਮਦਰਦੀ। ਪੰਜਵਾਂ, ਪੰਜ ਗੱਲਾਂ ਜੀਵਨ ਨੂੰ ਵਿਗਾੜਦੀਆਂ ਹਨ: ਗੰਦੇ ਨਾਵਲ, ਸਿਨੇਮਾ, ਜੂਆ, ਸ਼ਰਾਬ, ਬੁਰੀ ਸੰਗਤ। ਇਹ ਸਨ ਉਹ ਪੰਜ ਗੱਲਾਂ ਜੋ ਸਾਡੇ ਜੀਵਨ ਨੂੰ ਸੁਧਾਰਦੀਆਂ ਵੀ ਹਨ ਅਤੇ ਬੁਰਾ ਪ੍ਰਭਾਵ ਵੀ ਪਾਉਂਦੀਆਂ ਹਨ। ਅਗਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੋਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇੱਦਾਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ। ਹੋਰ ਵੱਧ ਤੋਂ ਵੱਧ gurbani ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਦੇ ਉੱਤੇ ਵਿਜ਼ਿਟ ਜ਼ਰੂਰ ਕਰੋ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।